ਜੇ ਤੁਹਾਨੂੰ ਭਾਲ ਹੈ ਜੀ ਸਸਤੀ ਕੋਠੀ ਦੀ, ਸਸਤੇ ਘਰ ਦੀ, ਤਾਂ ਆਪਾਂ ਤੁਹਾਡੇ ਖਾਤਰ ਬਹੁਤ ਸਸਤੀ ਕੋਠੀ ਲੈ ਕੇ ਪਹੁੰਚੇ ਹਾਂ। 10 ਲੱਖ ਰੁਪਇਆ ਮਾਲਕ ਨੇ ਇੱਕ ਵਾਰੀ ਡਿਮਾਂਡ ਕੀਤੀ ਹੈ, ਜਮਾਂ ਨਵੀਂ ਤਿਆਰ ਹੋਈ ਹੈ। ਤੁਸੀਂ ਵੀਡੀਓ ਦੇਖੋਗੇ ਸਾਰੇ ਹੈਰਾਨ ਰਹਿ ਜਾਓਗੇ ਵੀ ਇੰਨਾ ਘੱਟ ਰੇਟ ਕਿਵੇਂ। ਬਹੁਤ ਵਧੀਆ ਆਪਾਂ ਤੁਹਾਡੇ ਖਾਤਰ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਪੂਰੀ ਆਪਾਂ ਗੱਲ ਕਰਦੇ ਹਾਂ, ਸਾਰੀ ਕੋਠੀ ਨੂੰ ਆਪਾਂ ਦੇਖਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰੋ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਕੋਠੀ ਮਕਾਨ ਹੈ, ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜੋ। ਨੰਬਰ ਉੱਤੇ ਆਪਣਾ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਰੇਟ ਬਹੁਤ ਆਪਾਂ ਵਧੀਆ ਅੱਜ ਲੈ ਕੇ ਪਹੁੰਚੇ ਹਾਂ ਜੀ। ਬਾਕੀ ਤੁਸੀਂ ਚੈੱਕ ਕਰੋ ਜੀ, ਕੋਠੀ ਤੋਂ ਵੀ ਵਧੀਆ ਘਰ ਇਹਨਾਂ ਨੇ ਤਿਆਰ ਕਰਵਾਇਆ ਹੋਇਆ। ਤੁਸੀਂ ਅੰਦਰੋਂ ਚੈੱਕ ਕਰਿਓ, ਬਹੁਤ ਵਧੀਆ ਮਾਲਕ ਨੇ ਰੈਡੀ ਕਰਵਾਇਆ ਹੋਇਆ ਜੀ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰਾਂਗੇ, ਸਾਰਾ ਕੁਝ ਨਾਲ ਦੀ ਨਾਲ ਆਪਾਂ ਵੀਡੀਓ ਦੇਖੀ ਜਾਵਾਂਗੇ ਤੇ ਨਾਲ ਦੀ ਨਾਲ ਸਾਰੀ ਜਾਣਕਾਰੀ ਦੀ ਵੀ ਆਪਾਂ ਗੱਲ ਕਰਾਂਗੇ ਜੀ। ਬਾਕੀ ਆਪਾਂ ਗੱਲ ਕਰੀਏ ਲਾਈਟਿੰਗ ਦੇ ਕੰਮ ਦੀ, ਤਾਂ ਸਾਰਾ ਲਾਈਟ ਦਾ ਕੰਮ ਆਪਾਂ ਨੂੰ ਬਹੁਤ ਵਧੀਆ ਕੀਤਾ ਕਰਾਇਆ ਮਿਲੂਗਾ ਜੀ। ਬਾਹਰਲੀ ਸਾਈਡ ਜਦੋਂ ਆਪਾਂ ਮੇਨ ਗੇਟ ਚੋਂ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਬਾਥਰੂਮ ਏਰੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ ਤੇ ਬਾਥਰੂਮ ਦੇ ਨਾਲ ਹੀ ਆਪਾਂ ਨੂੰ ਕਾਫੀ ਜਗ੍ਹਾ ਮਿਲ ਜੂਗੀ, ਜਿਵੇਂ ਕਿ ਕੱਪੜੇ ਧੋਣ ਵਾਲੀ ਮਸ਼ੀਨ ਰੱਖੀ ਹੋਈ ਹੈ ਜੀ, ਖਾਸ ਉਸੇ ਵਾਸਤੇ ਇਹ ਜਗ੍ਹਾ ਬਣਾਈ ਹੋਈ ਹੈ। ਤੇ ਥੋੜਾ ਜਿਹਾ ਆਪਾਂ ਗਾਹਾਂ ਚੱਲਾਂਗੇ, ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ। ਤੁਸੀਂ ਚੈੱਕ ਕਰੋ ਜੀ, ਵਧੀਆ ਰਸੋਈ ਹੈ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਸੀਮੈਂਟਡ ਫਰਸ਼ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਸਾਰਾ ਘਰ ਆਪਾਂ ਨੂੰ ਥੱਲੋਂ ਪੱਕਾ ਦੇਖਣ ਨੂੰ ਮਿਲੂਗਾ ਬਾਹਰਲੀ ਸਾਈਡ ਤੋਂ। ਅੰਦਰ ਤਾਂ ਟਾਈਲਾਂ ਲੱਗੀਆਂ ਹੋਈਆਂ, ਬਾਹਰੋਂ ਸਾਰਾ ਸੀਮੈਂਟਡ ਆਪਾਂ ਨੂੰ ਫਰਸ਼ ਮਿਲੂਗਾ ਵਧੀਆ ਜੀ। ਬਾਕੀ ਅੰਦਰ ਆਪਾਂ ਪਹੁੰਚ ਗਏ ਸੀ। ਸਭ ਤੋਂ ਪਹਿਲਾਂ ਤਾਂ ਤੁਸੀਂ ਲੋਬੀ ਚੈੱਕ ਕਰੋ, ਖੁੱਲੀ ਡੁੱਲੀ ਵਧੀਆ ਆਪਾਂ ਨੂੰ ਲੋਬੀ ਦੇਖਣ ਨੂੰ ਮਿਲੂਗੀ। ਤੇ ਅੰਦਰ ਆਪਾਂ ਥੋੜਾ ਜਿਹਾ ਗਾਹਾਂ ਚੱਲਾਂਗੇ, ਇੱਕ ਆਪਾਂ ਨੂੰ ਪੂਜਾ ਰੂਮ ਦੇਖਣ ਨੂੰ ਮਿਲੂਗਾ। ਬਾਬਾ ਜੀ ਦਾ ਘਰ ਹੈ ਜੀ, ਚੈੱਕ ਕਰੋ ਤੁਸੀਂ, ਬਹੁਤ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਜਿਹੜਾ ਇਹ ਪੂਜਾ ਰੂਮ ਬਣਿਆ ਹੋਇਆ ਸੀ, ਵੈਸੇ ਅੰਦਰ ਦਾ ਇਹ ਕਿਚਨ ਹੈ, ਪਰ ਇਹਨਾਂ ਨੇ ਪੂਜਾ ਰੂਮ ਬਣਾ ਰੱਖਿਆ ਸੀ। ਉਹ ਆਪਣੀ ਸ਼ਰਤ ਹੈ ਜੀ, ਆਪਾਂ ਖਰੀਦਣ ਤੋਂ ਬਾਅਦ ਕੀ ਕਰਦੇ ਹਾਂ ਜੀ। ਬਾਕੀ ਤੁਸੀਂ ਚੈੱਕ ਕਰੋ, ਇੱਕ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ ਸਾਹਮਣੇ ਫਰੰਟ ਦੇ ਵਿੱਚ। ਤੁਸੀਂ ਚੈੱਕ ਕਰੋ ਜੀ, ਪੂਰਾ ਖੁੱਲਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ, ਕੋਈ ਛੋਟਾ ਨਹੀਂ ਹੈਗਾ ਜੀ। ਚੈੱਕ ਕਰੋ, ਥੱਲੇ ਆਪਾਂ ਗੱਲ ਕਰੀਏ ਤਾਂ ਵਧੀਆ ਆਪਾਂ ਨੂੰ ਫਰਸ਼ ਲੱਗਿਆ ਹੋਇਆ ਮਿਲੂਗਾ ਜੀ। ਬਾਕੀ ਇੱਧਰਲੇ ਸਾਈਡ ਪਲਾਸਟਰ ਨਹੀਂ ਹੋਇਆ, ਉਹ ਇਹਨਾਂ ਨੇ ਕੱਪ ਬੋਰਡ ਵਾਸਤੇ ਬਣਾਏ ਹੋਏ ਸੀ। ਜਦੋਂ ਪਲਾਸਟਰ ਹੋ ਗਿਆ ਤੇ ਸਾਹਮਣੇ ਲੱਕੜ ਦਾ ਕੰਮ ਹੋ ਜਾਊਗਾ, ਕੱਪ ਬੋਰਡ ਬਣ ਜਾਊਗਾ ਪੂਰਾ ਦਾ ਪੂਰਾ ਜੀ, ਬਹੁਤ ਵਧੀਆ। ਬਾਕੀ ਆਪਾਂ ਇੱਕ ਹੋਰ ਬੈੱਡਰੂਮ ਦੀ ਗੱਲ ਕਰੀਏ, ਤੁਸੀਂ ਚੈੱਕ ਕਰੋ ਜੀ, ਪੂਰਾ ਵਧੀਆ ਬੈੱਡਰੂਮ ਇਹ ਆਪਾਂ ਨੂੰ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਇਹ ਆਪਣਾ ਬੈੱਡਰੂਮ ਆ ਗਿਆ, ਜਿਹੜਾ ਪਿੱਛੇ ਤੁਸੀਂ ਚੈੱਕ ਕੀਤਾ ਸੀਗਾ। ਉਹਨੂੰ ਜੇ ਸਟੋਰ ਰੂਮ ਬਣਾਉਣਾ, ਸਟੋਰ ਰੂਮ ਵੀ ਬਣ ਜੂਗਾ ਜੀ, ਤੇ ਖੁੱਲਾ ਡੁੱਲਾ ਬੈੱਡਰੂਮ ਬਣਾਉਣਾ, ਕੱਪ ਬੋਰਡ ਵਗੈਰਾ ਬਣ ਜੂਗਾ। ਹਰ ਚੀਜ਼ ਜਦੋਂ ਤਿਆਰ ਹੋ ਗਈ ਉਦੋਂ ਪੂਰਾ ਵਧੀਆ ਮਤਲਬ ਕਿ ਬੈੱਡਰੂਮ ਦੇਖਣ ਨੂੰ ਮਿਲੂਗਾ ਆਪਾਂ ਨੂੰ, ਉਹ ਪੂਰੀ ਵਧੀਆ ਗੱਲਬਾਤ ਮਿਲ ਜੂਗੀ ਆਪਾਂ ਨੂੰ। ਬਾਕੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ, 10 ਕੁ ਲੱਖ ਰੁਪਈਆ ਆਪਾਂ ਇੱਕ ਡਿਮਾਂਡ ਅੱਜ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਚੈੱਕ ਕਰੋ, ਬਾਕੀ ਘਰ ਦੇਖੋ ਜੀ, ਬਹੁਤ ਵਧੀਆ ਘਰ ਹੈ, ਰੇਟ ਬਹੁਤ ਜਾਇਜ਼ ਮਾਲਕ ਨੇ ਕਿਹਾ ਹੈਗਾ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਟੋਟਲ ਜਿਹੜੀ ਆਪਾਂ ਨੂੰ ਜਗ੍ਹਾ ਦੇਖਣ ਨੂੰ ਮਿਲੂਗੀ, ਆਪਾਂ ਨੂੰ ਮਿਲੂਗੀ ਜੀ 4 ਵਿਸਵੇ ਜਗ੍ਹਾ। 4 ਵਿਸਵੇ ਜਗ੍ਹਾ ਦੇ ਵਿੱਚ ਆਪਾਂ ਨੂੰ ਇਹ ਘਰ ਦੇਖਣ ਨੂੰ ਮਿਲੂਗਾ। ਬਾਕੀ ਕਮਰਾ ਵਾਲਪੇਪਰ ਕਰਵਾਇਆ ਹੋਇਆ ਜੀ, ਤੇ ਵਾਲਪੇਪਰ ਦਾ ਡਿਜ਼ਾਈਨ ਤੁਸੀਂ ਚੈੱਕ ਕਰੋ, ਪੂਰਾ ਵਧੀਆ। ਬਾਕੀ ਜੋੜੀਆਂ ਦਾ ਕੰਮ ਜਿੰਨਾ ਜੋੜੀਆਂ ਵਗੈਰਾ ਦਾ ਹੋਇਆਗਾ, ਬਹੁਤ ਵਧੀਆ ਕੰਮ ਹੋਇਆਗਾ। ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਬਾਕੀ ਤੁਸੀਂ ਬਾਹਰਲੀ ਸਾਈਡ ਚੈੱਕ ਕਰੋ ਜੀ, ਵਧੀਆ ਸਪੇਸ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੇ ਇਹਨਾਂ ਨੇ ਗਮਲੇ ਗੁਮਲੇ ਬਹੁਤ ਵਧੀਆ ਰੱਖੇ ਹੋਏ ਨੇ। ਬਾਕੀ ਫਰੰਟ ਤੁਸੀਂ ਪਹਿਲਾਂ ਚੈੱਕ ਕਰ ਹੀ ਲਿਆ ਸੀਗਾ। ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਤੁਸੀਂ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗ ਰਹੀ ਆ ਤਾਂ ਕਮੈਂਟ ਆਪਦਾ ਕੀਮਤੀ ਕਮੈਂਟ ਜ਼ਰੂਰ ਪਾ ਦਿਓ, ਠੀਕ ਹੈ ਜੀ। ਬਾਕੀ ਕਮੈਂਟਾਂ ਦੀ ਗੱਲ ਵੀ ਆਪਾਂ ਅੱਗੇ ਕਰਾਂਗੇ। ਤੇ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਸੀ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸਦਾ ਜੀ ਵਾਰੀ ਸਰ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਮਾਲਕ ਦੇ ਮਤਲਬ ਕਿ ਏਰੀਏ ਦੀ ਗੱਲ ਕਰੀਏ ਤਾਂ ਬਡਾਲੀ ਤੁਸੀਂ ਸੁਣਿਆ ਹੋਊਗਾ, ਬਡਾਲੀ ਦੇ ਕੋਲ ਇਹਨਾਂ ਦਾ ਪਿੰਡ ਹੈ ਹਿੰਦੂਪੁਰ ਤੇ ਡਿਸਟ੍ਰਿਕਟ ਇਹਨਾਂ ਨੂੰ ਜਿਹੜੀ ਲੱਗਦੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਲੱਗਦੀ ਹੈ ਜੀ। ਇਹਦੇ ਵਿੱਚ ਟੋਟਲ ਆਪਾਂ ਨੂੰ ਕੀ ਕੁਝ ਦੇਖਣ ਨੂੰ ਮਿਲੂਗਾ ਉਹ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਸੀਗਾ। 10 ਲੱਖ ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ ਜੀ, ਸਿਰਫ ਇੱਕ ਡਿਮਾਂਡ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਇਸ ਘਰ ਨੂੰ ਤਾਂ ਹਿੰਦੂਪੁਰ ਪਿੰਡ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਇੱਕ ਗੱਲ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ, ਜਿਹੜੀ ਗਲੀ ਲੱਗਦੀ ਹੈ ਘਰ ਨੂੰ ਉਹ ਤੰਗ ਹੈ ਜੀ, ਗੱਡੀ ਨਹੀਂ ਆਉਣੀ, ਮੋਟਰਸਾਈਕਲ ਵਗੈਰਾ ਆਰਾਮ ਨਾਲ ਆ ਜਾਂਦੀ ਹੈ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਚੈੱਕ ਕਰ ਹੀ ਲਿਆ ਜੀ। ਬਾਕੀ ਆਪਾਂ ਛੱਤ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਉੱਤੋਂ ਇਹਨਾਂ ਨੇ ਸਾਰਾ ਕੁਝ ਦਿਖਾਇਆ ਸੀ, ਏਰੀਆ ਇਹਨਾਂ ਨੇ ਸਾਰਾ ਦਿਖਾਇਆ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਲਿਆ ਸੀ। ਲਗਭਗ ਸਾਰੀ ਜਾਣਕਾਰੀ ਦੀ ਆਪਾਂ ਗੱਲ ਕਰ ਲਈ ਸੀ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ। ਕਮੈਂਟਾਂ ਦੀ ਵੀ ਆਪਾਂ ਗੱਲ ਕਰਾਂਗੇ। ਛੱਤ ਉੱਪਰੋਂ ਸਾਰੀ ਪੱਕੀ ਕੀਤੀ ਕਰਾਈ ਮਿਲੂਗੀ, ਰੰਗ ਰੋਗਨ ਦਾ ਕੰਮ ਵਧੀਆ ਕਰਵਾ ਰੱਖਿਆ ਸੀ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਸਕਰੀਨ ਤੇ ਮਿਲ ਗਿਆ ਸੀ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਮਾਲਕ ਤੋਂ, ਗੱਲ ਤੁਸੀਂ ਆਪ ਕਰ ਸਕਦੇ ਹੋ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ 97803 85724, ਇਹ ਮਾਲਕ ਦਾ ਨੰਬਰ ਹੈ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਰਨੀ ਹੈ ਜੀ। ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਇਹ ਜਿਹੜਾ ਆਪਾਂ ਘਰ ਅੱਜ ਲੈ ਕੇ ਪਹੁੰਚੇ ਤੁਹਾਨੂੰ ਕਿਵੇਂ ਦਾ ਲੱਗਿਆ ਸੀ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਘਰ ਵਧੀਆ ਲੱਗਿਆ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਆਪਣੀ ਵੀਡੀਓ ਹਰ ਰੋਜ਼ ਜੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ ਜੀ। Subscribe ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਜੀ। ਤੇ ਅਗਲੀ ਵੀਡੀਓ 'ਚ ਜੇ ਤੁਹਾਨੂੰ ਕਿਸੇ ਵੀ ਏਰੀਆ 'ਚੋਂ ਘਰ, ਕੋਠੀ, ਮਕਾਨ ਚਾਹੀਦਾ ਜੀ, ਤੁਸੀਂ ਕਮੈਂਟ ਪਾਓ, ਆਪਾਂ ਲੈ ਕੇ ਪਹੁੰਚ ਜਾਂਗੇ। ਤੇ ਇੱਕ ਆਪਣੇ ਕੋਲੇ 10 ਲੱਖ ਦਾ ਜਮਾ ਨਵਾਂ ਤਿਆਰ ਹੋਇਆ ਘਰ ਪਹੁੰਚਿਆ ਹੋਇਆ ਸੀ, ਉਹਦੀ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਤੁਸੀਂ ਉਹ ਘਰ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਲਾਜ਼ਮੀ ਪਾ ਦਿਓ ਜੀ। ਬਾਕੀ ਇਹ ਘਰ ਤੁਸੀਂ ਪਹਿਲਾਂ ਦੇਖੋ ਜੀ, ਕਿਸੇ ਨੇ ਖਰੀਦਣਾ, ਜਾ ਕੇ ਗੱਲਬਾਤ ਕਰੋ ਮਾਲਕ ਨਾਲ ਤੇ ਖਰੀਦ ਸਕਦੇ ਹੋ ਜੀ। ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ, ਜਿੰਨੇ ਕਮੈਂਟ ਆਪਣੇ ਕੋਲੇ ਪਹੁੰਚੇ ਆ ਜੀ, ਜਿੰਨੇ ਤੁਸੀਂ ਕੀਤੇ ਆ, ਤੁਹਾਡੇ ਨਾਮ ਲੈਣੇ ਆ ਜੀ ਤੇ ਤੁਹਾਨੂੰ ਮੈਂ ਦੱਸਦਾ ਤੁਸੀਂ ਕੀ ਕੁਝ ਕਹਿੰਦੇ ਰਹਿੰਦੇ ਹੋ ਜੀ। ਜਿਹੜਾ ਪਹਿਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਮੇਰੇ ਭਰਾ ਨੇ ਸੁੱਖੀ ਗਿੱਲ, ਇਹਨਾਂ ਨੇ ਕੀਤਾ ਜੀ। ਇਹਨਾਂ ਨੇ ਕਿਹਾ ਵੈਰੀ ਨਾਈਸ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਅਗਲਾ ਕਮੈਂਟ ਆਪਣੇ ਕੋਲੇ ਮਨਿੰਦਰ ਸਿੰਘ ਹੈ ਜੀ। ਇਹਨਾਂ ਨੇ ਮਾਛੀਵਾੜੇ ਸਾਹਿਬ ਤੋਂ 15 ਤੋਂ 20 ਲੱਖ ਦੇ ਵਿੱਚ ਕੋਈ ਕੋਠੀ ਦੀ ਡਿਮਾਂਡ ਕੀਤੀ ਹੈ ਜੀ। ਮਾਛੀਵਾੜੇ ਸਾਹਿਬ ਤੋਂ ਆਪਾਂ ਕਈ ਵੀਡੀਓਜ਼ ਪਾਈਆਂ ਹੋਈਆਂ ਸੀ, ਵਧੀਆ ਰੇਟਾਂ 'ਚ ਵਧੀਆ ਕੋਠੀਆਂ ਪਾਈਆਂ ਹੋਈਆਂ। ਤੁਸੀਂ ਆਪਣੀ ਵੀਡੀਓ ਚੈੱਕ ਕਰੋ ਜੀ ਤੇ ਤੁਹਾਨੂੰ ਮਿਲ ਜ਼ਰੂਰ ਜਾਊ। ਸੋਨੂ ਕਪੂਰ ਇਹਨਾਂ ਦਾ ਨਾਮ ਹੈ ਜੀ। ਅਗਲਾ ਕਮੈਂਟ ਹੈ ਇਹ, ਸਿਟੀ ਸੈਂਡ ਕਰੋ ਜੀ। ਤੁਸੀਂ ਜਿਹੜੀ ਵੀਡੀਓ ਦੇਖੀ ਹੈ ਜੀ, ਉਹਦੇ ਵਿੱਚ ਮਾਲਕ ਦਾ ਨੰਬਰ, ਸਿਟੀ, ਲੋਕੇਸ਼ਨ ਹਰ ਚੀਜ਼ ਦੱਸੀ ਹੋਈ ਹੈ ਜੀ। ਤੁਸੀਂ ਵੀਡੀਓ ਨੂੰ ਟਪਾ ਟਪਾ ਕੇ ਨਾ ਦੇਖੋ, ਪੂਰੀ ਦੇਖੋ ਜੀ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਜੀ। ਤੇ ਦੀਪਕ ਕੁਮਾਰ ਮੇਰੇ ਭਰਾ ਨੇ, ਇਹਨਾਂ ਨੇ ਕਿਹਾ ਹੈਗਾ, ਵੀਰ ਜੀ ਸੰਗਰੂਰ ਏਰੀਆ 'ਚ ਕੋਈ ਦੱਸੋ, ਮੈਂ ਕਮੈਂਟ ਕਰ ਕਰਕੇ ਥੱਕ ਗਿਆ ਸੀ। ਤੁਹਾਡੇ ਕਮੈਂਟ ਮੈਂ ਚੈੱਕ ਕੀਤੇ ਸੀਗੇ ਜੀ। ਸੰਗਰੂਰ ਏਰੀਆ 'ਚੋਂ ਕਈ ਦਿਨਾਂ ਤੋਂ ਆਪਣੇ ਕੋਲੇ ਕੋਈ ਵੀ ਘਰ ਜਾਂ ਕੋਠੀ ਮਕਾਨ ਨਹੀਂ ਆ ਰਹੀ ਜੀ। ਬਾਕੀ ਤੁਹਾਡਾ ਕਮੈਂਟ ਜਿਹੜਾ ਤੁਸੀਂ ਕੀਤਾ ਜੀ ਤੇ ਜਿੰਨੇ ਕਰਦੇ ਰਹਿੰਦੇ ਹੋ, ਸੋਰੀ ਜੀ ਥੋੜ੍ਹਾ ਜਿਹਾ ਲੇਟ ਰਿਪਲਾਈ ਤੁਹਾਨੂੰ ਕੀਤਾ ਗਿਆ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਤੁਹਾਡੇ ਕੋਲੇ ਸੰਗਰੂਰ ਏਰੀਆ ਚੋਂ ਘਰ ਕੋਠੀ ਹੈਗੀ ਹੈ ਜੀ, ਤਾਂ ਤੁਸੀਂ ਭੇਜ ਸਕਦੇ ਹੋ ਜੀ ਆਪਣੇ ਕੋਲੇ ਵੀਡੀਓ ਬਣਾ ਕੇ ਤੇ ਤੁਹਾਡੀ ਹੱਥੋਂ ਹੱਥ ਸੇਲ ਹੋ ਜੂਗੀ। ਦੀਪਕ ਕੁਮਾਰ ਜੀ ਨੇ ਬਹੁਤ ਜ਼ਿਆਦਾ ਕਮੈਂਟ ਕੀਤੇ ਤੇ ਇਹ ਲੱਭ ਰਹੇ ਨੇ ਜੀ, ਤੇ ਤੁਸੀਂ ਭੇਜੋ, ਸੇਲ ਹੋ ਜਾਂਦੀ ਹੈ ਛੇਤੀ ਤੋਂ ਛੇਤੀ ਜੇ ਕਿਸੇ ਕੋਲੇ ਸੰਗਰੂਰ ਏਰੀਆ ਚੋਂ ਹੈਗੀ ਹੈ ਜੀ। ਦੀਪਕ ਕੁਮਾਰ ਜੀ, ਤੁਹਾਡੀ ਫਰਮਾਇਸ਼ ਆਪਾਂ ਪਾਤੀ। ਬਾਕੀ ਕੋਈ ਜਦੋਂ ਵੀ ਆਪਣੇ ਕੋਲੇ ਘਰ ਕੋਠੀ ਜਦੋਂ ਵੀ ਪਹੁੰਚਦਾ, ਤੁਹਾਨੂੰ ਆਪਾਂ ਕਨਫਰਮ ਕਰ ਦਿੰਦੇ ਹਾਂ, ਦੱਸ ਦਿੰਦੇ ਹਾਂ ਜੀ। ਹਰਮਿੰਦਰ ਸਿੰਘ ਇਹਨਾਂ ਨੇ ਕਿਹਾ ਵੈਰੀ ਬਿਊਟੀਫੁਲ, ਬਹੁਤ ਬਹੁਤ ਧੰਨਵਾਦ ਜੀ। ਅਗਲਾ ਕਮੈਂਟ ਆਪਣੇ ਕੋਲੇ ਰਣਵੀਰ ਕੌਰ ਹੈ ਜੀ, ਮੇਰੀ ਭੈਣ ਨੇ, ਇਹਨਾਂ ਦਾ ਨਾਮ ਹੈ ਰਣਵੀਰ ਕੌਰ, ਤਾਂ ਇਹਨਾਂ ਨੇ ਕਮੈਂਟ ਕੀਤਾ ਵੈਰੀ ਨਾਈਸ ਜੀ, ਬਹੁਤ ਵਧੀਆ ਤੁਸੀਂ ਕਮੈਂਟ ਕੀਤਾ ਜੀ ਤੇ ਬਹੁਤ ਸੋਹਣਾ ਲੱਗਿਆ ਜੀ। ਬਾਕੀ ਤੁਸੀਂ ਸਾਰੇ ਜਿੰਨੇ ਕਮੈਂਟ ਕਰਦੇ ਰਹਿੰਦੇ ਹੋ ਜੀ, ਡੇਲੀ ਵੀਡੀਓ ਤੇ ਪਹੁੰਚਦੇ ਰਿਹਾ ਕਰੋ, ਵਧੀਆ ਵਧੀਆ ਕਮੈਂਟ ਕਰਦੇ ਰਿਹਾ ਕਰੋ ਜੀ। ਤੁਹਾਡੇ ਕਮੈਂਟਾਂ ਨਾਲ ਹੌਸਲਾ ਜਿਹਾ ਬਣਿਆ ਰਹਿੰਦਾ। ਸਾਰੇ ਲਾਈਕ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਤੇ ਬਹੁਤ ਸਪੋਰਟ ਦਿੰਦੇ ਹੋ ਹਰ ਵੀਡੀਓ ਨੂੰ, ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਦੇ ਕਮੈਂਟ ਆਪਾਂ ਕੱਲ੍ਹ ਨੂੰ ਪੜਾਂਗੇ ਜੀ, ਜ਼ਿਆਦਾ ਲੰਮੀ ਵੀਡੀਓ ਹੋ ਜਾਣੀ ਹੈ ਨਹੀਂ ਤਾਂ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਪਾਇਓ, ਕਿਸੇ ਕੋਲੇ ਘਰ ਕੋਠੀ ਮਕਾਨ ਹੈਗਾ ਜੀ ਵੇਚਣ ਵਾਸਤੇ, ਵੇਚਣਾ ਚਾਹੁੰਦੇ ਹੋ, ਉੱਥੇ ਆਪਣਾ ਨੰਬਰ ਲਿਖਿਆ ਰਹਿੰਦਾ, ਭੇਜੋ ਜੀ ਆਪਣੇ ਕੋਲੇ।